ਭਰੀ ਸਤਿ ਸ੍ਰੀ ਅਕਾਲ। 2 ਦਿਨ ਤੋਂ ਬਹੁਤ ਜ਼ਿਆਦਾ ਬਿਜੀ ਸੀ, ਪਹਿਲਾਂ ਯੂਪੀ ਗਏ ਸੀ, ਅੱਜ ਦਿੱਲੀ ਜਾ ਰਹੇ ਹਾਂ। ਅੱਜ ਛੁੱਟੀ ਤੇ ਸੀ ਮੈਂ। ਬੱਚੇ ਦਾ ਆਪਰੇਸ਼ਨ ਹੋਣਾ ਹਰਪ੍ਰੀਤ ਦਾ। ਜਿਨ੍ਹਾਂ ਨੂੰ ਪੂਰੀ ਸਟੋਰੀ ਨਹੀਂ ਪਤਾ, ਉਹ ਇੰਸਟਾਗ੍ਰਾਮ, ਯੂਟਿਊਬ ਦੇ ਉੱਤੇ ਚੈੱਕ ਕਰ ਸਕਦੇ ਨੇ। ਆਪਣਾ ਬੱਚਾ ਜਿਹਦਾ ਟਾਇਲਟ ਦਾ ਰਾਸਤਾ ਜਿਹੜਾ ਹੈਗਾ ਉਹ ਪਾਸ ਨਹੀਂ ਹੁੰਦਾ ਸੀ, ਹੁਣ ਉਹ ਪਾਸ ਹੋਣ ਲੱਗ ਗਿਆ ਸੀ, ਲੇਕਿਨ ਉਹਦਾ ਆਪਰੇਸ਼ਨ ਹੋਣਾ ਸੀ, 40,000 ਦੇ ਲਗਭਗ ਖਰਚਾ ਆਉਣਾ ਸੀ। ਅਕਸਰ ਸੇਵਾ, ਸੰਸਕਾਰ ਤੇ ਸਿੱਖਿਆ ਦੇ ਉੱਤੇ ਕੰਮ ਕਰ ਰਹੇ ਹਾਂ। ਛੁੱਟੀ ਤੋਂ ਬਾਅਦ ਜਿਹੜਾ ਵੀ ਸਮਾਂ ਮਿਲਦਾ ਹੈ, ਉਸ ਦੇ ਵਿੱਚ ਆਪਾਂ ਇਹ ਕੰਮ ਆਪਦੇ ਸਕੂਨ ਦੇ ਲਈ ਕਰਦੇ ਹਾਂ। ਕਿਸੇ ਨੂੰ ਕੋਈ ਇਹ ਨਹੀਂ ਕਹਿੰਦੇ ਵੀ ਤੁਸੀਂ ਵੀ ਕਰੋ, ਕੋਈ ਕਿਸੇ ਨੂੰ ਸਲਾਹ ਨਹੀਂ, ਆਪਦੇ ਆਪਦੇ ਸਕੂਨ ਦੀ ਗੱਲ ਹੁੰਦੀ ਹੈ। ਕਿਉਂਕਿ ਮੈਂ ਬਚਪਨ ਦੇ ਵਿੱਚ ਇਹੋ ਜਿਹੀ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕੀਤਾ ਹੈ, ਤਾਂ ਕਰਕੇ ਇਹ ਚੀਜ਼ ਫੀਲ ਹੁੰਦੀ ਹੈ। ਹੁਣ ਲਗਭਗ 12,000 ਦੀ ਹੈਲਪ ਰਹਿ ਚੁੱਕੀ ਹੈ। ਕੱਲੀ ਕੱਲੀ ਹਿਸਾਬ ਕਿਤਾਬ ਤੁਹਾਡੇ ਨਾਲ ਸਟੋਰੀ ਤੇ ਵੀ ਮੈਂਸ਼ਨ ਕਰਦੇ ਆ। ਉਹ ਹਿਸਾਬ ਕਿਤਾਬ ਤਾਂ ਕਰਕੇ ਕਰਦੇ ਆ, ਬਾਕੀ ਜਿਨ੍ਹਾਂ ਨੂੰ ਮੇਰੇ ਤੇ ਭਰੋਸਾ ਉਹਨਾਂ ਨੂੰ ਪਤਾ ਹੈ। ਉਹ ਤਾਂ ਹੁੰਦਾ ਕਿ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਹਨਾ, ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਮੈਂਸ਼ਨ ਕਰਨਾ, ਕੱਲੀ ਕੱਲੀ ਚੀਜ਼ ਰਾਈਟ ਕਰਨੀ ਬਹੁਤ ਔਖੀ ਹੈ। 12,000 ਦੀ ਹੈਲਪ ਰਹਿ ਗਈ, ਜਰੂਰ ਕਰਿਓ। ਧੰਨਵਾਦ ਜੀ।